ਬੋਬੋ ਨੇ ਡੰਡੀ ਮਾਰਨੀ ਤੈਨੂੰ ਦੇਖੀ ਜਾਊਗਾ।
ਓਏ ਡੌਗੀ, ਓਏ ਡੌਗੀ, ਕਿੰਨਾ ਸੋਹਣਾ, ਕਿੰਨਾ ਸੋਹਣਾ, ਕਿੰਨਾ ਸੋਹਣਾ। ਆ ਜਾ, ਹੱਥ ਲਵਾ ਲਾ, ਚੱਲ।
ਓਏ ਆਪਣਾ ਰਿਮੋਟ।
ਇੱਥੇ ਗੌਰਮੈਂਟ ਦੀਆਂ ਸਹੂਲਤਾਂ ਮਿਲਣ ਕਾਰਨ ਘਰ ਵੱਡੇ ਵੱਡੇ ਬਣਨੇ ਸ਼ੁਰੂ ਹੋ ਗਏ ਅਤੇ ਲੋਕਾਂ ਨੂੰ ਇਹ ਕਿਰਾਏ 'ਤੇ ਦਿੰਦੇ ਆ। ਜਿੰਨਾ ਸੋਹਣਾ ਕਮਰਾ, ਤਕਰੀਬਨ ਇੱਥੇ ਰੈਂਟ ਜਿਹੜਾ ਹੈਗਾ ਅਸੀਂ ਅਠਾਰਾਂ ਸੌ ਰੁਪਈਆ ਪੇ ਕੀਤਾ, ਜਦ ਕਿ ਇਹ ਕਹਿੰਦੇ ਸੀਗੇ ਵੀ ਪੱਚੀ ਛੱਬੀ ਸੌ, ਤਿੰਨ ਹਜ਼ਾਰ ਰੁਪਈਆ ਅਸੀਂ ਉਸ ਕਮਰੇ ਦਾ ਕਿਰਾਇਆ ਲੈਣਾ। ਅਤੇ ਇਸ ਕਰਕੇ ਆ ਵੀ ਇੱਥੇ ਦੇ ਲੋਕ ਆ ਸਿਰਫ ਟੂਰਿਸਟ ਕਰਕੇ ਉਹਨਾਂ ਦੀ ਰੋਜੀ ਰੋਟੀ ਅਤੇ ਉਹਨਾਂ ਕੋਲ ਜ਼ਿਆਦਾ ਬਿਜ਼ਨਸ ਆ ਰਿਹਾ। ਅਤੇ ਆਪਾਂ ਇਸੇ ਬਿਲਡਿੰਗ ਦੇ ਵਿੱਚ ਉੱਤੇ ਚੱਲਦੇ ਹਾਂ ਅਤੇ ਆਹ ਜਿਹੜੀ ਥੱਲੇ ਜਗ੍ਹਾ ਹੈਗੀ ਆ, ਇੱਥੇ ਇਹਨਾਂ ਨੇ ਮਟਰ ਬੀਜੇ ਹੋਏ ਆ। ਜਿੱਥੇ ਕਿ ਵੀ ਇਹਨਾਂ ਨੂੰ ਪੱਧਰੀ ਜਗ੍ਹਾ ਮਿਲਦੀ ਆ, ਜਾਂ ਤਾਂ ਮਕਾਨ ਬਣਾ ਲੈਂਦੇ ਆ ਜਾਂ ਫਿਰ ਉੱਥੇ ਖੇਤੀਬਾੜੀ ਕਰਦੇ ਆ। ਅਤੇ ਆਪਾਂ ਚੱਲੇ ਹਾਂ ਇਸੇ ਬਿਲਡਿੰਗ ਦੇ ਉੱਤੇ, ਜਦ ਕਿ ਇਸ ਬਿਲਡਿੰਗ ਦੇ ਜਿਹੜੇ ਮਾਲਕ ਆ ਉਹਨਾਂ ਦਾ ਘਰ ਬਿਲਕੁਲ ਨਾਲ ਆ। ਉਹ ਟਰਡੀਸ਼ਨਲ ਘਰ ਆ, ਉਹਨਾਂ ਦਾ ਪੁਰਾਣਾ ਘਰ ਆ, ਜਿਹੜਾ ਆਪਾਂ ਨੂੰ ਆਹ ਹਰੀਆਂ ਬਾਰੀਆਂ ਵਾਲਾ ਦਿਸ ਰਿਹਾ। ਇਹ ਉਹਨਾਂ ਨੇ ਗੈਸਟ ਵਾਸਤੇ ਜਿਹੜੇ ਗੈਸਟ ਆਉਣਗੇ ਉਹਨਾਂ ਵਾਸਤੇ ਇਹ ਨਵੀਂ ਬਿਲਡਿੰਗ ਬਣਾਈ ਆ। ਸਾਹਮਣੇ ਵੀ ਇੱਕ ਨਵੀਂ ਬਿਲਡਿੰਗ ਆ, ਉੱਥੇ ਬਾਥਰੂਮ ਕਾਮਨ ਆ। ਉੱਥੇ ਪੰਜਾਬੀ ਮੁੰਡੇ ਆ, ਦੋ ਚਾਰ ਆਏ ਹੋਏ ਆ, ਮੈਂ ਦੇਖੇ ਆ, ਅਤੇ ਉੱਥੇ ਉਹ ਰਹਿ ਰਹੇ ਨੇ। ਅਤੇ ਫੈਮਿਲੀ ਵਾਸਤੇ ਅਸੀਂ ਇਹ ਜਗ੍ਹਾ ਚੂਜ਼ ਕੀਤੀ ਆ। ਅਤੇ ਇਹ ਇੱਥੇ ਪੁਰਾਣਾ ਘਰ, ਅਤੇ ਘਰ ਦੇ ਤੁਸੀਂ ਉੱਪਰ ਦੇਖੋ ਸਾਈਡ 'ਤੇ ਨਾ ਕੱਦੂ ਪਏ ਆ, ਕੱਦੂ ਪੇਠਾ। ਅਸੀਂ ਪੁੱਛਿਆ ਇਹਨਾਂ ਨੂੰ ਵੀ ਪੇਠਾ ਕਿਸ ਵਾਸਤੇ ਆ, ਤਾਂ ਇਹਨਾਂ ਨੇ ਦੱਸਿਆ ਕਿ ਇਹ ਪੇਠਾ ਅਸੀਂ ਜਦੋਂ ਨਵੇਂ ਬਛੜੇ ਹੁੰਦੇ ਆ, ਨਵੇਂ ਉਹ ਹੁੰਦੇ ਆ, ਬੱਚੇ ਹੁੰਦੇ ਆ, ਗਾਂ ਹੁੰਦੀ ਆ, ਤਾਂ ਉਹਨਾਂ ਨੂੰ ਇਹ ਬੜੇ ਕਹਿ ਲਓ ਵੀ ਸਵਾਦ ਨਾਲ ਖਾਂਦੇ ਆ। ਅਤੇ ਇਸੇ ਤਰੀਕੇ ਇਸ ਬਿਲਡਿੰਗ ਦੇ ਵਿੱਚ ਅੱਠ ਕੁ ਕਮਰੇ ਬਣੇ ਹੋਏ ਆ ਅਤੇ ਇੱਥੇ ਤਾਂ ਤੁਹਾਨੂੰ ਰੈਂਟ ਦੱਸ ਹੀ ਦਿੱਤਾ, ਇਹ ਤਿੰਨ ਹਜ਼ਾਰ ਰੁਪਈਆ ਮੰਗਦੇ ਆ, ਪਰ ਸਾਨੂੰ ਇਹਨਾਂ ਨੇ ਅਠਾਰਾਂ ਸੌ ਰੁਪਏ 'ਚ ਦੇ ਤਾ। ਅਤੇ ਆਓ ਇੱਥੇ, ਵੈਸੇ ਕਮਰਾ ਵੀ ਸੋਹਣਾ ਵਾ। ਜੇ ਕਮਰੇ ਨੂੰ ਰੇਟ ਦੇਣਾ ਹੋਵੇ, ਕਿੰਨੇ ਸਟਾਰ ਦੇਣੇ ਹੋਣ, ਤਾਂ ਕਮਰੇ ਨੂੰ ਮੈਂ ਫਾਈਵ ਦੇ ਵਿੱਚੋਂ ਫਾਈਵ ਹੀ ਸਟਾਰ ਦਊਂਗਾ। ਇਸ ਜਗ੍ਹਾ ਦਾ ਨਾਮ ਆ ਇਹ ਹੈਰੀਟੇਜ shangarh, himachal ਪ੍ਰਦੇਸ਼, ਡਿਸਟ੍ਰਿਕਟ ਕੁੱਲੂ। ਅਤੇ ਥੱਲੇ ਕਾਰ ਖੜ੍ਹੀ ਆ ਅਤੇ ਥੱਲੇ ਹੀ ਸਾਡਾ ਰੂਮ ਆ ਅਤੇ ਉੱਪਰ ਆਪਾਂ ਘੁੰਮਣ ਫਿਰਨ ਆਏ ਹਾਂ। ਅਤੇ ਦੇਖੋ ਤੁਸੀਂ ਵੀਡੀਓ ਨੂੰ ਇੰਜੋਏ ਕਰੋ। ਉਹ ਸਾਹਮਣੇ ਪੰਚਾਇਤ ਘਰ ਆ, ਆਹ ਹੈਗਾ ਸਕੂਲ ਸਾਹਮਣੇ, ਇਹ ਵੀ ਕਲਾਸਰੂਮ ਆ ਸਕੂਲ ਦੇ। ਉਹ ਸਾਹਮਣੇ ਵੀ ਕਲਾਸਰੂਮ ਆ, ਆਹ ਵੀ ਕਲਾਸਰੂਮ ਆ। ਅਤੇ ਉਹ ਜਿਹੜਾ ਹੈਗਾ ਇਹ ਹੈਗਾ ਪ੍ਰਾਇਮਰੀ ਸਕੂਲ, ਜਿਹੜਾ ਦੱਸਦਾ ਤੁਹਾਨੂੰ ਹਿਮਾਚਲ ਗੌਰਮੈਂਟ ਦੀ ਕਹਾਣੀ।
ਉਹ ਸੀਨੀਅਰ ਸੈਕੰਡਰੀ ਆ।
ਉਹ ਹੈਗਾ ਜੀ ਸੀਨੀਅਰ ਸੈਕੰਡਰੀ ਸਕੂਲ, ਠੀਕ ਹੈ ਜੀ। ਦੇਖੋ ਉਹਦਾ ਗਰਾਊਂਡ ਵੀ ਵੱਡਾ ਵਾ, ਉਹਦੇ ਵੀ ਕਲਾਸਰੂਮ ਸਾਈਡ ਸਾਈਡ 'ਤੇ ਉਹ ਬਣਾਏ ਹੋਏ ਆ ਸਾਰੇ। ਅਤੇ ਫਿਰ ਉਹਦੀ ਇੱਕ ਵੱਡੀ ਬਿਲਡਿੰਗ ਇਸ ਬਿਲਡਿੰਗ ਦੇ ਪਰਲੇ ਪਾਸੇ ਆ। ਅਤੇ ਉਹ ਵੀ ਕੋਈ ਹੈਗੀ ਆ ਜਗ੍ਹਾ ਹੈ ਨਾ, ਉਹ ਜਿਹੜੀ ਉਹ ਨੀਲੀ ਹਰੀ ਛੱਤ ਵਾਲੀ ਆ ਨਾ, ਉੱਥੇ ਵੀ ਕੋਈ ਬੋਰਡ ਲੱਗਿਆ ਹੋਇਆ ਵਾ।
ਉਹ ਪ੍ਰਿੰਸੀਪਲ ਦੀ ਰਿਹਾਇਸ਼ ਹੋਣੀ ਆ।
ਨਹੀਂ, ਪ੍ਰਿੰਸੀਪਲ ਦੇ ਨਹੀਂ,
ਉਹ ਰੈੱਡ ਕਰਾਸ ਦਾ ਸਾਈਨ ਬਣਿਆ, ਡਿਸਪੈਂਸਰੀ ਹੋਣੀ।
ਉਹ ਮੈਨੂੰ ਲੱਗਦਾ ਮੈਡੀਕਲ ਵਾਲਾ ਵਾ। ਠੀਕ ਆ, ਹਸਪਤਾਲ ਹੀ ਆ ਉਹ ਮੈਡੀਕਲ ਦਾ। ਅਤੇ ਇਹਦੇ ਵਿੱਚ ਹਾਂ ਜ਼ਿੰਦਗੀ ਆਹ ਪੰਚਾਇਤ ਘਰ ਹੋ ਗਿਆ। ਅਤੇ ਆਹ ਟਰਡੀਸ਼ਨਲ ਘਰ ਆ, ਜਾਣੀ ਕਿ ਇੰਨਾ ਔਖਾ ਰਸਤਾ ਇਹ ਇੱਥੇ ਆਉਣ ਦਾ, ਅੱਠ ਕਿਲੋਮੀਟਰ ਜਾਣੀ ਕਿ ਆਫ ਰੋਡ। ਜੇ ਮੀਂਹ ਪਿਆ ਅਤੇ ਉਹਦੀ ਬ੍ਰੇਕ ਲੱਗ ਗਈ ਕਿਤੇ ਤਾਂ ਚੱਕਾ ਸਲਿੱਪ ਹੋਣਾ ਹੀ ਹੋਣਾ। ਜਾਣੀ ਕਿ ਜਿੱਥੇ ਜੇ ਨਹੀਂ ਵੀ ਹੁਣ ਜਾਣੀ ਕਿ ਮੀਂਹ ਪਿਆ ਤਾਂ ਫਿਰ ਤਾਂ ਬਹੁਤ ਹੁੰਦਾ ਹੋਊਗਾ। ਸਾਡੇ ਨਾਲ ਦੋ ਤਿੰਨ ਵਾਰੀ ਹੋਇਆ ਇਹ।
ਅਤੇ ਇਹ ਇੱਥੇ ਪਿੰਡ ਦਾ ਮਾਹੌਲ ਆ। ਤੁਹਾਨੂੰ ਹੁਣ ਆਪਾਂ ਮੇਨ ਗੱਲ ਹੈਗੀ ਆ ਵੀ ਇੱਥੇ ਦੇ ਜਿਹੜੇ ਕੋਲ ਉਹ ਵੀ ਕੋਈ ਸਰਕਾਰੀ ਬਿਲਡਿੰਗ ਆ, ਉਹਦੇ ਉੱਤੇ ਵੀ ਕੁਛ ਲਿਖਿਆ ਹੋਇਆ ਵਾ,
ਨਹੀਂ, ਉਹਦੇ ਤੇ ਤਾਂ ਜਨਰਲ ਸਟੋਰ ਲਿਖਿਆ।
ਉਹਦੇ ਲਿਖਿਆ ਹੋਇਆ ਜਨਰਲ ਨਹੀਂ ਸਟੋਰ ਨਹੀਂ ਜਨਰਲ।
ਸਟੋਰ ਨਹੀਂ, ਜਨਰਲ ਸਟੋਰ ਹੀ ਲਿਖਿਆ।
ਚਲੋ ਦੇਖਦੇ ਹਾਂ ਕੀ ਲਿਖਿਆ।
ਲਾਂਬਾ ਜਨਰਲ ਸਟੋਰ, ਉੱਥੇ ਮਸ਼ਹੂਰੀ ਜਿਹੀ ਨਹੀਂ ਹੋਈ ਹੋਈ ਸੀ, ਇੱਕ ਜਗ੍ਹਾ ਲੱਗੀ ਹੋਈ ਸੀ ਐਡ ਜੀ।
ਹਾਂ, ਵੀ ਆਹ ਘਰ ਆ ਅਤੇ ਆਹ ਪੁਰਾਣੇ ਘਰ ਆ। ਅਤੇ ਇੱਥੇ ਦੀ ਜਿਹੜੀ ਆਬਾਦੀ ਆ ਉਹ ਹੈਗੀ ਆ ਬਾਰਾਂ ਸੌ ਕੁਛ ਬੰਦਿਆਂ ਦੀ ਆਬਾਦੀ ਆ। ਅਤੇ ਜੇ ਬਾਰਾਂ ਸੌ ਬੰਦਿਆਂ ਨੂੰ ਇੰਨੀਆਂ ਸਹੂਲਤਾਂ ਮਿਲ ਰਹੀਆਂ ਨੇ, ਹਰ ਬੰਦਾ ਸਹੂਲਤ ਲੈ ਲੈਂਦਾ ਇੱਥੇ ਜਾ ਕੇ। ਮੈਂ ਗੱਲ ਕਰਦਾ ਇਹ ਫਰਕ ਆ ਗੌਰਮੈਂਟ ਦਾ, ਜਾਂ ਲੋਕ ਇਮਾਨਦਾਰ ਆ ਜਾਂ ਕਿਵੇਂ ਆ। ਇੱਧਰ
ਉੱਪਰ ਤਾਂ ਅਸੀਂ ਦੇਖ ਰਹੇ ਬੇਟੇ ਸਾਰਾ।
कोई नहीं, आराम से बैठिए, लांबा खराब करो।
ਮੈਂ ਮੈਂ ਕਿਹਾ ਘੂਮ ਲੈ, ਇੱਕ ਵਾਰ ਕੰਸਟਰਕਸ਼ਨ ਚੱਲ ਰਹੀ ਹੈ, ਅਸੀਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ ਸਾਰਾ।
ਹੂੰ ਇਹਨੂੰ ਬਣਦੀ ਆ।
कौन सा सब्जेक्ट है? इंग्लिश में। वैसे मैं बी एस सी स्टूडेंट हूँ ना, साइंस
अच्छा अच्छा अच्छा,
ਅੱਛਾ,
स्टूडेंट हूँ।
साइंस स्टूडेंट हो।
ਸਾਇੰਸ ਸਟੂਡੈਂਟ ਆ, ਠੀਕ ਆ।
ਇਹ ਤਾਂ ਫਿਰ ਸਕੂਲ ਹੋ ਗਿਆ।
ਉਹ ਵੀ ਕੋਈ ਸਰਕਾਰੀ ਬਿਲਡਿੰਗ ਆ, ਹੈ ਨਾ?
वो कोई डिपार्टमेंटल स्टोर है ना?
नहीं नहीं, वो जो स्कूल है ना, उसके बैक साइड वेटनरी का है।
हाँ जी। अच्छा अच्छा,
ਅੱਛਾ, ਉਹ ਵੈਟਰਨਰੀ ਦਾ ਹਸਪੀਟਲ ਆ, ਹੈ ਨਾ?
ਹਾਂਜੀ।
ਇੰਨੇ ਬੰਦਿਆਂ ਨੂੰ ਦੇਖ ਲਓ ਤੁਸੀਂ, ਗੌਰਮੈਂਟ ਸਹੂਲਤ ਦੇ ਰਹੀ ਆ।
ਹਰ ਸਹੂਲਤ ਮਿਲਦੀ।
ਤੁਸੀਂ ਬਹੁਤ ਮੈਂ ਕਹਿ ਲਓ ਭਾਗਸ਼ਾਲੀ ਹੋ, ਲੱਕੀ ਹੋ ਤੁਸੀਂ।
ਲੱਕੀ ਹਾਂ, ਇੰਨੀ ਵਧੀਆ ਜਗ੍ਹਾ ਤੇ ਰਹਿੰਦੇ ਹਾਂ।
ਅਤੇ ਪਤਾ ਨਹੀਂ ਜਿਹੜਾ ਇਹ ਪਾਈਪ ਝਰਨੇ ਤੋਂ ਆ ਰਿਹਾ ਨਾ ਕਿਸੇ ਕਿਸੇ ਤੋਂ, ਹੈ ਨਾ?
ਨਹੀਂ, ਹਰ ਗੌਰਮੈਂਟ ਹੁੰਦੇ ਆ ਹਰ ਚੀਜ਼ ਤੇ।
हाँ जी, हाँ जी।
ਅਤੇ ਇਹਦੀ ਕਿੰਨੀ ਲੈਂਥ ਪਾਈ ਹੋਈ ਆ ਤੁਸੀਂ? ਕਿੰਨੇ ਲੀਟ ਕਿੰਨੇ ਮੀਟਰ ਆ ਇਹ?
सर ये कम से कम जहाँ इसका मेन पॉइंट है ना जी,
ਹਰ ਇੱਕ ਦੇ
ਹਾਂਜੀ,
वहाँ से कम से कम सौ मीटर, दो सौ मीटर, तीन सौ मीटर, चार सौ मीटर।
ਅੱਛਾ, ਚਾਰ ਸੌ ਮੀਟਰ ਪਾਈ ਹੋਈ ਆ, ਹੈ ਨਾ?
हाँ जी, हाँ जी। हाँ हाँ, एक जगह, फिर यहाँ से आगे और होगी।
ਇਹ यहाँ से आगे और तो ये पीने लायक पानी है जो कमरों में आ रहा है?
और होगी। ये पीने लायक पानी है और नेचुरली पानी है।
ठीक है।
नेचुरल का मतलब जैसे आपके पंजाब में पहले कुएं होते थे।
अच्छा, ये चलते ही रहता है ना?
हाँ, ये चलता रहता है।
वो वहाँ पे जहाँ पे पाइप लगाया वो बिल्कुल साफ जगह पे लगाया है ना?
हाँ जी, हाँ जी, बिल्कुल नेचुरल सोर्स।
ਉੱਥੇ ਗੰਦਾ ਨਹੀਂ ਨਾ ਹੋਣਾ ਪਾਣੀ, ਉੱਪਰ ਹੋਣਾ ਨਾ, ਸਭ ਤੋਂ ਉੱਪਰ ਹੋਣਾ।
ਨੈਚੁਰਲ, ਹਾਂ, ਨੈਚੁਰਲ,
सबसे टॉप में वहाँ मकान नहीं होते, घर नहीं होते।
ਹਾਂਜੀ, ਅੱਛਾ ਅੱਛਾ।
ਹਾਂ। ਇਹਨਾਂ ਪਿੰਡਾਂ ਦੇ ਵਿੱਚ ਦੂਰ ਕਿਸੇ ਝਰਨੇ 'ਤੇ, ਜਿੱਥੇ ਕੋਈ ਬੰਦਾ ਜਾ ਨਾ ਸਕੇ, ਉਸ ਜਗ੍ਹਾ ਜਾ ਕੇ ਇੱਕ ਪਾਈਪ ਨੂੰ ਝਰਨੇ ਦੇ ਵਿੱਚ ਫਸਾ ਆਉਂਦੇ ਆ। ਉਹ ਜਿਹੜੀ ਪਾਈਪ ਆ ਹਮੇਸ਼ਾ ਲਈ ਉਹਨਾਂ ਦੇ ਘਰੇ ਪਾਣੀ ਆਉਣ ਦਾ ਇੱਕ ਰਸਤਾ ਜ਼ਰੀਆ ਬਣ ਜਾਂਦਾ। ਅਤੇ ਜਿਹੜਾ ਬੰਦੇ ਦੇ ਘਰੇ ਪਾਣੀ ਆਉਂਦਾ ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਮਿਨਰਲ ਵਾਟਰ ਆ, ਅਤੇ ਜਾਣੀ ਕਿ ਜੜੀਆਂ ਨਾਲ ਬਣਿਆ ਹੋਇਆ, ਜੜੀਆਂ ਬੂਟੀਆਂ ਨਾਲ ਬਣਿਆ ਹੋਇਆ ਪਾਣੀ, ਜਾਣੀ ਕਿ ਬਹੁਤ ਵਧੀਆ ਪਾਣੀ ਹੈ। ਅਤੇ ਇਸ ਜਗ੍ਹਾ 'ਤੇ ਆਪਾਂ ਆਪਣੀ ਚੇਅਰ ਕੱਢ ਲਈ। ਹੁਣ ਇੱਥੇ ਮੀਂਹ ਪੈ ਨਹੀਂ ਰਿਹਾ ਅਤੇ ਹੁਣ ਆਪਾਂ ਇੱਥੇ ਬਣਾਈਏ ਖਾਣਾ ਅਤੇ ਸ਼ਾਮ ਦਾ ਖਾਣਾ। ਅਤੇ ਕਰੋ ਵੀਡੀਓ ਨੂੰ ਇੰਜੋਏ ਅਤੇ ਮਿਲਦੇ ਹਾਂ ਆਪਾਂ।
ਪਕੜ ਕੇ ਰੱਖੀ, ਉਲਟ ਨਾ ਜਾਵੇ।
ਨਹੀਂ ਉਲਟਦਾ ਇਹ।
ਬੇਟਾ, ਬਸ ਪੰਜ ਮਿੰਟ ਰੁਕ ਜਾ ਬੇਟਾ।
ਇਸ ਹੋਟਲ ਦੇ ਮਾਲਕ, ਉਹਨਾਂ ਦਾ ਘਰ ਨਾਲ ਹੀ ਆ। ਉਹਨਾਂ ਨੇ ਆ ਕੇ ਸਾਨੂੰ ਕਿਹਾ ਕਿ ਮੀਂਹ ਆਉਣ ਦਾ ਡਰ ਆ ਅਤੇ ਵੈਸੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈਣ ਵੀ ਲੱਗ ਗਈਆਂ। ਕਹਿੰਦੇ ਵੀ ਤੁਸੀਂ ਅੰਦਰ ਇਹਨਾਂ ਦਾ ਇੱਕ ਡਾਈਨਿੰਗ ਰੂਮ ਬਣਿਆ ਹੋਇਆ ਵੀ ਉੱਥੇ ਬਹਿ ਕੇ ਤੁਸੀਂ ਖਾਓ। ਅਤੇ ਇੱਦੋਂ ਬਾਅਦ ਆਪਾਂ ਲੈ ਜਾਣਾ ਆਪਣਾ ਆਪਣਾ ਸਮਾਨ ਲੈ ਕੇ ਚੱਲਾਂਗੇ ਅੰਦਰ। ਅਤੇ ਆ ਗਏ ਅੰਦਰ, ਨਾਲ ਦਹੀਂ, ਨਾਲ ਬਿਰਿਆਨੀ ਪਲੱਸ ਸਲਾਦ। ਅਤੇ ਜੇ ਹਜੇ ਤੱਕ ਵੀ ਤੁਸੀਂ ਚੈਨਲ ਇਹ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰੋ। ਕਰਦੇ ਹਾਂ ਨਵੀਆਂ ਨਵੀਆਂ ਗੱਲਾਂ ਅਤੇ ਨਵੇਂ ਨਵੇਂ ਜਗ੍ਹਾਵਾਂ ਦੇ ਦਰਸ਼ਨ। ਦਿਓ ਜੀ ਫਿਰ ਇਜਾਜ਼ਤ, ਧੰਨਵਾਦ। ਇੱਕ ਹਰੀ ਚਟਨੀ ਪਈ ਸੀ ਇੱਥੇ,
ਆ ਪਈ ਹੈ ਸੌਸ ਇਹਨਾਂ ਦੇ।
ਹਰੀ ਚਟਨੀ ਪਈ ਸੀ।